ਇਹ ਭੈਣ ਕਹਿੰਦੀ ਹੈ ਕਿ ਮੈਂ ਮੇਰੀ ਕੋਈ ਪ੍ਰਸ਼ਾਸਨ ਵੱਲੋਂ ਸੁਣਵਾਈ ਨਹੀਂ ਹੋਈ, ਮੇਰੇ ਹਸਬੈਂਡ ਦਾ ਐਕਸੀਡੈਂਟ ਨਹੀਂ ਹੋਇਆ, ਹਾਲਾਂਕਿ ਮੇਰੇ ਹਸਬੈਂਡ ਨੂੰ ਕਿਸੇ ਨੇ ਮਾਰਿਆ।
ਉੱਥੇ ਕੋਈ ਪੁਲਿਸ ਵਾਲਾ ਨਹੀਂ ਆਇਆ ਗਾ ਮਗਰ ਵੀ ਕੀ ਹੋਇਆ ਕੀ ਨਹੀਂ ਹੋਇਆ। ਬੰਦਾ ਕਾਰਵਾਈ ਤਾਂ ਕਰਦਾ ਵੀ ਜਦੋਂ ਤੁਸੀਂ ਮੌਕੇ 'ਤੇ ਚੱਕਿਆ ਸੀ, ਤੁਹਾਡਾ ਹੱਕ ਤਾਂ ਹੈਗਾ ਨਾ ਮਗਰ ਆਉਣ ਦਾ ਵੀ ਕੀ ਹੋਇਆ ਕੀ ਨਹੀਂ। ਵਿੱਚੇ ਤਾਂ ਕਹਿ ਦਿੰਦੇ ਆ ਗੱਡੀ ਫੇਟ ਮਾਰ ਕੇ ਲੰਘ ਗਈ, ਵਿੱਚੇ ਕਹਿ ਦਿੰਦੇ ਆ ਸਾਈਕਲ ਵਿੱਚ ਵੱਜਿਆ। ਫਿਰ ਮੈਨੂੰ ਤਾਂ ਸ਼ੱਕ ਦੇ ਘੇਰੇ 'ਚ ਆਏ ਆ ਵੀ ਇਹ ਪੁਲਿਸ ਰਲੀ ਮਿਲੀ ਆ, ਵੀ ਇਹਨਾਂ ਨੂੰ ਪਤਾ ਹੈਗਾ ਵੀ ਕਿਹਨੇ ਮਾਰਿਆ ਕਿਹਨੇ ਨਹੀਂ। ਉਹਨਾਂ ਦੇ ਪਿੰਡ ਕਿਸੇ ਨਾਲ ਝਗੜਾ ਸੀਗਾ ਆਪਸ ਮੇਂ, ਹਾਂਜੀ, ਉਹਨਾਂ ਦਾ ਨਿਬੜ ਗਿਆ ਸੀਗਾ, ਤਰੀਕਾ ਚੱਲੀ ਜਾਂਦਾ ਸੀ।
ਤੁਹਾਡੇ ਹਸਬੈਂਡ ਦਾ? ਹੂੰ
ਹੁਣ ਆਪਾਂ ਉਹਨਾਂ ਨੂੰ ਵੀ ਕਿਵੇਂ ਕਹਿ ਦਈਏ ਵੀ ਉਹਨਾਂ ਨੇ ਮਰਵਾਇਆ। ਪੁਲਿਸ ਦਾ ਕੰਮ ਆ ਕਾਰਵਾਈ ਕਰਨ, ਪਤਾ ਲੱਗੇ ਵੀ ਕੀ ਹੋਇਆ ਕੀ ਨਹੀਂ ਹੋਇਆ। ਕੋਈ ਨਹੀਂ ਸੁਣਵਾਈ ਨਹੀਂ ਕੀਤੀ। ਮੈਂ ਮੋਗੇ ਲੈ ਕੇ ਵੀ ਦੇ ਕੇ ਆਈ ਐਸ ਐਸ ਪੀ ਨੂੰ। ਜਦੋਂ ਕਿਸੇ ਦਾ ਬੰਦਾ ਮਰ ਜਾਂਦਾ ਤਾਂ ਬਹੁਤ ਦੁੱਖ ਲੱਗਦਾ ਵੀ ਕੋਈ ਸੁਣਵਾਈ ਨਹੀਂ ਕਰਦਾ ਪਿਆ, ਇਹਨੂੰ ਪਤਾ ਤਾਂ ਲੱਗੇ ਵੀ ਮੇਰੇ ਬੰਦੇ ਨੂੰ ਮਾਰਿਆ ਕਿਹਨੇ।
ਹੂੰ ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਕੁੜੀਆਂ ਇੱਕ ਬੇਟਾ।
ਕੀ ਕੰਮ ਕਰਦੇ ਹੋ ਤੁਸੀਂ?
ਕੁਛ ਨਹੀਂ, ਮੈਂ ਘਰਾਂ 'ਚ ਕੰਮ ਕਰਦੀ ਹਾਂ, ਕਿਰਾਏ 'ਤੇ ਰਹਿੰਦੀ ਹਾਂ।
ਅੱਛਾ, ਆ ਜਿਹੜਾ ਹੁਣ ਤੁਸੀਂ ਮਕਾਨ 'ਚ ਬੈਠੇ ਕਿਰਾਏ ਤੇ ਹੈ?
ਹਾਂਜੀ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India tv ਦੇ ਨਾਲ। ਇਸ ਵਕਤ ਅਸੀਂ moga ਸ਼ਹਿਰ ਦੇ ਵਿੱਚ ਬੈਠੇ ਹਾਂ। ਇਧਰਲੇ ਪਾਸੇ ਇੱਕ ਭੈਣ ਬੈਠੀ ਆ ਸਾਡੇ, ਜੋ ਆਪਣੇ ਪਤੀ ਦੇ ਇਨਸਾਫ ਦੀ ਮੰਗ ਕਰਦੀ ਹੈ। ਇਹਨਾਂ ਨਾਲ ਗੱਲਬਾਤ ਕੀਤੀ ਸੀ, ਇਹਨਾਂ ਦਾ ਕਹਿਣਾ ਹੈ ਕਿ ਮੇਰੇ ਪਤੀ ਦੀ ਦੋ ਤਿੰਨ ਮਹੀਨੇ ਪਹਿਲਾਂ ਮੌਤ ਹੋ ਗਈ ਹੈ, ਪਰ ਇਹਨਾਂ ਨੇ ਕਿਹਾ ਕਿ ਇਹਦੀ ਜਾਂਚ ਪੜਤਾਲ ਨਹੀਂ ਕਰਵਾਈ ਗਈ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਜਾਂਚ ਪੜਤਾਲ ਨਹੀਂ ਕਰਵਾਈ ਗਈ। ਇਹ ਭੈਣ ਨੇ ਐਸਐਸਪੀ ਸਾਹਿਬ ਨੂੰ ਵੀ ਜਿਹੜਾ ਹੈਗਾ ਏ ਐਕਸੀਡੈਂਟ ਹੋਇਆ ਸੀ ਇਹਨਾਂ ਦੇ ਹਸਬੈਂਡ ਦਾ, ਤਾਂ ਉਸ ਦੇ ਸਮ ਦੇ ਲਈ ਪੜਤਾਲ ਕਰਵਾਉਣ ਦੇ ਲਈ ਵੀ ਜਿਹੜਾ ਹੈਗਾ ਏ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ, ਪਰ ਇਹ ਭੈਣ ਕਹਿੰਦੀ ਹੈ ਕਿ ਮੈਂ ਮੇਰੀ ਕੋਈ ਪ੍ਰਸ਼ਾਸਨ ਵੱਲੋਂ ਸੁਣਵਾਈ ਨਹੀਂ ਹੋਈ, ਮੇਰੇ ਹਸਬੈਂਡ ਦਾ ਐਕਸੀਡੈਂਟ ਨਹੀਂ ਹੋਇਆ, ਹਾਲਾਂਕਿ ਮੇਰੇ ਹਸਬੈਂਡ ਨੂੰ ਕਿਸੇ ਨੇ ਮਾਰਿਆ। ਇਦਾਂ ਦੇ ਦੋਸ਼ ਭੈਣ ਲਾ ਰਹੀ ਹੈ। ਬਾਕੀ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਤੇ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਹ ਤੁਹਾਡੇ ਸਹੁਰੇ ਕਿੱਥੇ?
ਮੇਰੇ ਗੌਂਸਪੁਰੇ ਆ।
ਠੀਕ ਹੈ। ਤੁਸੀਂ ਜੀ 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 ਤੇ ਤੁਸੀਂ ਮੋਗੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਆ ਭਾਈ ਕੇ ਦਿਆਲਪੁਰੇ ਕੋਲ। ਹਾਂਜੀ। ਮੈਨੂੰ ਚੌਥਾ ਮਹੀਨਾ ਲੱਗ ਗਿਆ ਮੋਗੇ ਰਹਿੰਦੀ ਨੂੰ।
ਮੋਗੇ ਰਹਿੰਦੇ ਹਨ।
ਹਾਂਜੀ।
ਅੱਛਾ ਜੀ, ਤੇ ਤੁਹਾਡੇ ਹਸਬੈਂਡ ਦੀ ਡੈਥ ਕਿਵੇਂ ਹੁੰਦੀ ਹੈ?
ਉਹ ਨਾ ਮੇਰੇ ਕੋਲ ਆ ਰਹੇ ਸੀਗੇ, ਇੱਥੇ ਝੋਨਾ ਲਾਉਂਦੇ ਸੀਗੇ, ਉੱਥੇ ਪੈਲੀ ਰੱਖੀ ਸੀ ਠੇਕੇ 'ਤੇ ਕਿਸੇ ਕਿਸੇ ਦੀ, ਕੰਮ ਕਰਦੇ ਸੀ ਖੇਤੀ ਦਾ।
ਅੱਛਾ ਜੀ।
ਉਹਨਾਂ ਨੇ ਮੈਨੂੰ ਫੋਨ ਲਾਇਆ ਤਿੰਨ ਕੁ ਵਜੇ, ਕਹਿੰਦਾ ਵੀ ਅੱਜ ਮੈਂ ਆਉਣਾ ਗਾ। ਮੈਂ ਕਿਹਾ ਠੀਕ ਆ। ਅਤੇ ਰਸਤੇ 'ਚ ਜਦੋਂ ਉਹਨਾਂ ਨੇ, ਮੈਨੂੰ ਤਾਂ ਨਹੀਂ ਪਤਾ ਤੁਰੇ ਦਾ ਵੀ, ਉਹ ਡੈਡੀ ਦਾ ਫੋਨ ਆਇਆ, ਕਹਿੰਦਾ ਵੀ ਸੱਤ ਸਾਢੇ ਕੁ ਸੱਤ ਵਜੇ ਤੁਰਿਆ ਗਾ।
ਹੂੰ
ਮੈਂ ਉਹਨਾਂ ਨੂੰ ਫੋਨ ਨਹੀਂ ਲਾਇਆ, ਮੈਂ ਕਿਹਾ ਵੀ ਬਾਈਕ 'ਤੇ ਆਉਣਗੇ ਵੀ ਮੈਂ ਫੋਨ ਲਾਉਂਗੀ, ਮੈਂ ਪਰੇਸ਼ਾਨ ਹੋਣਗੇ।
ਹੂੰ ਇੰਸਟਾਗ੍ਰਾਮ ਹੈ।
ਅਤੇ ਮੈਨੂੰ ਨੌ ਕੁ ਵਜੇ ਫੋਨ ਆਇਆ ਫੋਨ ਤੋਂ, ਅਣਜਾਣ ਤੋਂ, ਕਹਿੰਦੇ ਵੀ ਤੁਹਾਡੇ ਹਸਬੈਂਡ ਦੇ ਸੱਟਾਂ ਲੱਗ ਗਈਆਂ।
ਹੂੰ ਅੱਛਾ। ਅੱਛਾ।
ਮੈਂ ਪੁੱਛਿਆ ਵੀ ਬਾਹਲੀਆਂ ਤਾਂ ਨਹੀਂ ਲੱਗੀਆਂ? ਕਹਿੰਦੇ ਨਹੀਂ, ਕਹਿੰਦੇ ਥੋੜ੍ਹੀਆਂ ਹੀ ਆ।
ਹੂੰ
ਜਦੋਂ ਮਤਲਬ ਬਾਘੇ ਪੁਰਾਣੇ ਮੋਗੇ ਲੈ ਕੇ ਆਏ, ਉਹ ਕਾਫੀ ਸੀ।
ਅੱਛਾ।
ਕਹਿੰਦੇ ਵੀ ਇਹਦੇ ਕੋਲ ਪੱਚੀ ਮਿੰਟ ਆ, ਕਹਿੰਦੇ ਵੀ ਇਹਨੂੰ ਉੱਥੇ ਮੈਡੀਸਿਟੀ ਦੂਜੇ ਲੈ ਜਾਓ ਫਰੀਦਕੋਟ।
ਅੱਛਾ।
ਫਰੀਦਕੋਟ ਮੈਂ ਕਿਹਾ ਨਹੀਂ ਵੀ ਫਰੀਦਕੋਟ ਨਹੀਂ ਅਸੀਂ ਜਾਣਾ, ਕੋਈ ਹੋਰ ਹਸਪਤਾਲ ਦੱਸ ਦਿਓ ਵੀ ਜਿੱਥੇ ਛੇਤੀ ਤੋਂ ਛੇਤੀ ਠੀਕ ਹੋ ਜਾਏ। ਤੁਹਾਨੂੰ ਪਤਾ ਹੁਣ ਤਾਂ ਆਪਦੀ ਫਿਕਰ ਹੁੰਦਾ ਵੀ ਮੇਰਾ ਬੰਦਾ ਬਚ ਜੇ।
ਜੀ ਜੀ।
ਫਿਰ ਉੱਥੇ ਮੈਡੀਸਿਟੀ 'ਚ ਲੈ ਕੇ ਗਏ, ਇੱਥੇ ਜਲੰਧਰ ਬਾਈਪਾਸ 'ਤੇ ਆ ਹੋਸਪਿਟਲ, ਉੱਥੇ ਪੰਜ ਦਿਨ ਦਾਖਲ ਰਿਹਾ।
ਹੂੰ। ਹਾਂ।
ਉੱਥੇ ਕੋਈ ਪੁਲਿਸ ਵਾਲਾ ਨਹੀਂ ਆਇਆ ਗਾ ਮਗਰ ਵੀ ਕੀ ਹੋਇਆ ਕੀ ਨਹੀਂ ਹੋਇਆ। ਬੰਦਾ ਕਾਰਵਾਈ ਤਾਂ ਕਰਦਾ ਵੀ ਜਦੋਂ ਤੁਸੀਂ ਮੌਕੇ 'ਤੇ ਚੱਕਿਆ ਸੀ, ਤੁਹਾਡਾ ਹੱਕ ਤਾਂ ਹੈਗਾ ਨਾ ਮਗਰ ਆਉਣ ਦਾ ਵੀ ਕੀ ਹੋਇਆ ਕੀ ਨਹੀਂ। ਕੋਈ ਕਾਰਵਾਈ ਕਰੋ, ਕੋਈ ਪਤਾ ਕਰੋ, ਪੁੱਛੋ ਦੱਸੋ ਜਿੱਥੇ ਸੱਟ ਲੱਗੀ ਵੀ ਕੀ ਹੋਇਆ ਕੀ ਨਹੀਂ ਹੋਇਆ।
ਹੂੰ।
ਕਿਸੇ ਨੇ ਕੁਛ ਨਹੀਂ ਸੁਣਿਆ। ਮਤਲਬ ਵੀ ਜਦੋਂ ਪੰਜ ਛੇ ਦਿਨ ਹੋ ਗਏ ਉੱਤੋਂ ਦੀ ਟੱਪ ਗਏ, ਉਦੋਂ ਆਏ, ਉਦੋਂ ਬਿਆਨ ਬਿਊਨ ਲੈ ਗਏ, ਮੇਰੇ ਮੱਥੇ ਨਹੀਂ ਲੱਗੇ ਗੇ। ਦਾਖਲ ਮੈਂ ਕਰਾਇਆ, ਸਾਰਾ ਕੁਛ ਮੇਰੇ ਹੱਥਾਂ 'ਚ ਹੋਇਆ, ਕੋਈ ਉਹਨਾਂ ਨੇ ਮੇਰੀ ਸੁਣਵਾਈ ਨਹੀਂ ਕੀਤੀ।
ਅੱਛਾ, ਜਿਹੜਾ ਐਕਸੀਡੈਂਟ ਹੋਇਆ ਮੋਟਰਸਾਈਕਲ ਦੇ ਨਾਲ, ਤੁਹਾਡੇ ਹਸਬੈਂਡ ਮੋਟਰਸਾਈਕਲ ਤੇ ਸੀ?
ਹਾਂਜੀ, ਮੋਟਰਸਾਈਕਲ।
ਤੇ ਹੋਇਆ ਕਾਹਦੇ ਨਾਲ ਆ? ਕਾਹਦੇ ਨਾਲ ਫੇਟ ਵੱਜੀ, ਟੱਕਰ ਕਾਹਦੇ ਨਾਲ?
ਵਿੱਚੇ ਤਾਂ ਕਹਿ ਦਿੰਦੇ ਆ ਗੱਡੀ ਫੇਟ ਮਾਰ ਕੇ ਲੰਘ ਗਈ, ਵਿੱਚੇ ਕਹਿ ਦਿੰਦੇ ਆ ਸਾਈਕਲ ਵਿੱਚ ਵੱਜਿਆ। ਫਿਰ ਮੈਨੂੰ ਤਾਂ ਸ਼ੱਕ ਦੇ ਘੇਰੇ 'ਚ ਆਏ ਆ ਵੀ ਇਹ ਪੁਲਿਸ ਰਲੀ ਮਿਲੀ ਆ, ਵੀ ਇਹਨਾਂ ਨੂੰ ਪਤਾ ਹੈਗਾ ਵੀ ਕਿਹਨੇ ਮਾਰਿਆ ਕਿਹਨੇ ਨਹੀਂ। ਇਨ
ਕਿਹੜੀ ਕਿਹੜੀ ਗੱਲ ਦਾ ਸ਼ੱਕ ਹੁੰਦਾ? ਤੁਸੀਂ ਆਪਦੇ ਹਸਬੈਂਡ ਦੀ ਬੋਡੀ ਦੇਖੀ ਸੀਗੀ, ਉਹਦੇ ਤੇ ਸੱਟਾਂ ਫੇਟਾਂ ਕਿੰਨੀਆਂ ਕੁ ਸੀਗੀਆਂ?
ਕੋਈ ਸੱਟ ਨਹੀਂ ਸੀ ਮੈਡਮ, ਇਕੱਲੀ ਸਿਰ 'ਚ ਸੱਟ ਸੀ, ਹੋਰ ਕਿਤੇ ਸੱਟ ਨਹੀਂ ਸੀ।
ਕੱਲੀ ਸਾਈਡ?
ਮੈਂ ਪੰਜ ਦਿਨ ਉਹਦੇ ਕੋਲ ਰਹੀ ਆ, ਉਹਦੀਆਂ ਲੱਤਾਂ ਬਾਹਾਂ ਕੁੱਟੀਆਂ, ਉਹ ਤਾਂ ਕੋਮਾ 'ਚ ਮੈਂ ਦੇਖਿਆ, ਹੋਰ ਕਿਤੇ ਸੱਟ ਨਹੀਂ ਸੀ, ਇਕੱਲੀ ਉਹਦੇ ਸਿਰ 'ਚ ਸੱਟ ਸੀ।
ਅੱਛਾ। ਸਿਰ ਤੇ ਸੱਟ ਕਿੱਥੇ ਸੀ, ਮੂਹਰੇ ਸੀ ਜਾਂ ਬੈਕ ਸਾਈਡ ਤੇ?
ਬੈਕ ਸਾਈਡ ਸੀ ਮੈਡਮ, ਕਾਫੀ ਸੀਗੀ ਸੱਟ ਤਾਂ, ਜਿਵੇਂ ਨਾ ਕਿਸੇ ਨੇ ਉਹਦੇ ਪਿੱਛੋਂ ਦੀ ਵਾਰ ਕੀਤਾ।
ਕਿੰਨੀ ਕੁ ਜ਼ਿਆਦਾ ਸੀ? ਕਾਫੀ ਜ਼ਿਆਦਾ। ਹੂੰ। ਕੋਈ ਦੁਸ਼ਮਣੀ ਜਾਂ ਕੋਈ ਕਿਸੇ ਨਾਲ ਵੈਰ ਵਿਰੋਧ ਚੱਲਦਾ ਹੋਵੇ, ਆਪਾਂ ਨੂੰ ਪਤਾ ਹੁੰਦਾ ਅੱਜ ਕੱਲ੍ਹ ਸੌ ਝਗੜੇ ਝਮੇਲੇ ਕਿਸੇ ਨਾਲ ਚੱਲਦੇ ਹੋਣ, ਕਿਸੇ ਤੇ ਸ਼ੱਕ ਹੋਵੇ ਤੁਹਾਨੂੰ?
ਮੈਡਮ ਵੀ ਉਹਨਾਂ ਦੇ ਪਿੰਡ ਕਿਸੇ ਨਾਲ ਝਗੜਾ ਸੀਗਾ ਆਪਸ ਮੇ, ਹਾਂਜੀ, ਉਹਨਾਂ ਦਾ ਨਿਬੜ ਗਿਆ ਸੀਗਾ, ਤਰੀਕਾ ਚੱਲੀ ਜਾਂਦਾ ਸੀ।
ਤੁਹਾਡੇ ਹਸਬੈਂਡ ਦਾ? ਹੂੰ।
ਹੁਣ ਆਪਾਂ ਉਹਨਾਂ ਨੂੰ ਵੀ ਕਿਵੇਂ ਕਹਿ ਦਈਏ ਵੀ ਉਹਨਾਂ ਨੇ ਮਰਵਾਇਆ। ਇਹ ਪੁਲਿਸ ਦਾ ਕੰਮ ਆ ਕਾਰਵਾਈ ਕਰਨ, ਪਤਾ ਲੱਗੇ ਵੀ ਕੀ ਹੋਇਆ ਕੀ ਨਹੀਂ ਹੋਇਆ।
ਹੂੰ।
ਕੋਈ ਨਹੀਂ ਸੁਣਵਾਈ ਨਹੀਂ ਕੀਤੀ। ਮੈਂ moga ਲੈ ਕੇ ਵੀ ਦੇ ਕੇ ਆਈ ਐਸ ਐਸ ਪੀ ਨੂੰ ਅੱਠਵੇਂ ਮਹੀਨੇ 'ਚ, ਸੱਤਵੇਂ ਮਹੀਨੇ 'ਚ ਤਾਂ ਚੱਲ ਮੈਂ ਆਪਦੇ ਘਰ ਵਾਲੇ ਕੋਲ ਸੀਗੀ, ਮੈਨੂੰ ਨਹੀਂ ਕੁਛ ਸੁੱਝਿਆ।
ਅੱਛਾ।
ਮੈਂ ਤਾਂ ਮੈਨੂੰ ਉਸ ਟਾਈਮ ਕੁਛ ਨਹੀਂ ਚੰਗਾ ਲੱਗਦਾ ਸੀ ਮੈਡਮ। ਉਹ ਆਏ ਸੀ ਵੀ ਉਹ ਉੱਠ ਕੇ ਬੈਠ ਜੇ, ਠੀਕ ਹੋ ਜੇ। ਮਤਲਬ ਉਹਨਾਂ ਨੇ ਸੱਤਵੇਂ ਮਹੀਨੇ 'ਚ ਤਾਂ ਮੈਂ ਚੱਲ ਆਏ ਲੰਘ ਲੁੰਘ ਗਏ, ਅਤੇ ਫਿਰ ਮੈਂ ਅੱਠਵੇਂ ਮਹੀਨੇ 'ਚ ਗਈ, ਬਿਆਨ ਦੇ ਕੇ ਆਈ ਹਾਂ। ਉਹ ਕਹਿੰਦੇ ਕੋਈ ਨਹੀਂ ਫੋਨ ਕਰਾਂਗੇ, ਕਾਰਵਾਈ ਕਰਾਂਗੇ।
ਹੂੰ। ਹੂੰ।
ਹੁਣ ਦਸਵਾਂ ਮਹੀਨਾ ਚੜ੍ਹ ਗਿਆ, ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਪੋਸਟਮਾਰਟਮ ਕਰਵਾਇਆ ਸੀ ਪੁਲਿਸ ਤੋਂ ਕਹਿ ਕੇ?
ਹਾਂਜੀ, ਕੁਛ ਨਹੀਂ, ਇਕੱਲਾ ਉਹਦੇ ਸਿਰ ਦੀ ਸੱਟ 'ਤੇ ਹਾਰਟ ਫੇਲ ਹੋ ਗਿਆ ਮੈਡਮ, ਕੋਈ ਸੱਟ ਨਹੀਂ ਆਈ ਹੋ।
ਕੀ ਆਇਆ ਉਹਦੇ ਵਿੱਚ? ਤੁਹਾਡੇ ਸਹੁਰੇ ਪਰਿਵਾਰ ਦੇ ਵਿੱਚ ਕੌਣ ਕੌਣ?
ਮੇਰੀ ਸੱਸ ਆ, ਮੇਰਾ ਸਹੁਰਾ ਏ, ਮੇਰਾ ਜੇਠ ਆ, ਦਿਓਰ।
ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਤੁਹਾਡੇ ਹਸਬੈਂਡ ਦੀ ਡੈਥ ਹੁੰਦੀ ਹੈ ਜਾਂ ਐਕਸੀਡੈਂਟ ਹੁੰਦਾ, ਉਹ ਤੁਹਾਡੇ ਨਾਲ ਸੀ ਕੇਸ ਦੇ ਵਿੱਚ?
ਹਾਂਜੀ, ਉਹ ਮੇਰੇ ਨਾਲ ਸੀ।
ਤੇ ਉਹ ਨਾਲ ਜਾਂਦੇ ਰਹੇ ਆ ਥਾਣੇ ਦੇ ਵਿੱਚ?
ਨਾ, ਥਾਣੇ 'ਚ ਤਾਂ ਅਸੀਂ ਗਏ ਨਹੀਂ ਮੈਡਮ, ਉਹ ਮੁਲਾਜ਼ਮ ਨੇ ਬਾਹਰ ਦੀ ਬਾਹਰ ਹੀ ਆਪਦਾ ਨਿਬੇੜਿਆ।
ਅੱਛਾ।
ਅੱਛਾ,
ਉਹਨਾਂ ਨੇ ਤਾਂ ਸਾਡੀ ਸੁਣੀ ਇੱਕ ਨਹੀਂ।
ਤੁਹਾਡੀ ਲਵ ਮੈਰਿਜ ਹੋਈ ਹੈ ਕਿ ਅਰੇਂਜ ਮੈਰਿਜ?
ਲਵ ਮੈਰਿਜ ਸੀ ਮੈਡਮ।
ਕਿਤੇ ਜਿਵੇਂ ਲਵ ਮੈਰਿਜ ਨੂੰ ਲੈ ਕੇ ਤੁਹਾਡੀ ਸਹਿਮਤੀ ਨਾਲ ਹੋਈ ਹੈ ਦੋਨਾਂ ਪਰਿਵਾਰਾਂ ਦੀ ਨਾਲ ਕਿ ਨਹੀਂ?
ਨਹੀਂ ਨਹੀਂ, ਹਾਂਜੀ ਅਸਾਂ ਨਹੀਂ, ਉਹਦੇ ਘਰ ਦੇ ਨਹੀਂ ਸਹਿਮਤ ਸੀਗੇ। ਅਸੀਂ ਦੋਨੇ ਜੀ ਖੁਸ਼ ਸੀ, ਘਰੇ ਮੈਂ ਰਹਿ ਕੇ ਆਈ ਹਾਂ ਤਿੰਨ ਚਾਰ ਸਾਲ।
ਤੁਹਾਡਾ ਪੇਕਾ ਪਰਿਵਾਰ ਸਹਿਮਤ ਸੀ?
ਹਾਂਜੀ ਹਾਂਜੀ, ਸਹਿਮਤ ਸੀਗੀ, ਉਹ ਘਰੇ ਰਹਿ ਕੇ ਆਈ ਹਾਂ ਮੈਂ ਉਹਦੇ। ਹੁਣ ਹੀ ਆਈ ਸੀ ਹਜੇ, ਤੀਜੇ ਮਹੀਨਾ ਕੀ ਹੋਇਆ ਸੀ ਹਜੇ ਮੇਰੇ ਸਹੁਰਿਆਂ ਤੋਂ ਆਈ ਨੂੰ ਮੈਨੂੰ।
ਕੋਈ ਸਹੁਰੇ ਪਰਿਵਾਰ 'ਤੇ ਤਾਂ ਨਹੀਂ ਸ਼ੱਕ, ਜਿਵੇਂ ਤੁਹਾਨੂੰ ਤੁਸੀਂ ਕਹਿੰਦੇ ਵੀ ਇਹ ਖੁਸ਼ ਨਹੀਂ ਸੀ, ਨਾਲ ਨਹੀਂ ਰੱਖਦੇ ਸੀ, ਜਾਂ ਕੋਈ ਉੱਦਾਂ ਦਾ?
ਨਹੀਂ ਨਹੀਂ, ਇਹੋ ਜਿਹੀ ਮੈਡਮ ਕੋਈ ਗੱਲ ਨਹੀਂ ਸੀ।
ਕੋਈ ਗੱਲ ਨਹੀਂ ਸੀ।
ਖੁਸ਼ ਸੀ, ਵਧੀਆ ਸੀ। ਬਸ ਉਹ ਕਹਿੰਦਾ ਵੀ ਆਪਾਂ ਪਾਸੇ ਰਹਿਣਾ, ਮੈਂ ਕਿਹਾ ਚੱਲ ਠੀਕ ਆ।
ਹੂੰ। ਕੀ ਲੱਗਦਾ ਵੀ ਜੇ ਇਨਕੁਆਇਰੀ ਕਰਵਾ ਲੈਂਦੇ ਤਾਂ ਵੀ ਸ਼ਾਇਦ ਪਤਾ ਲੱਗ ਜਾਂਦਾ?
ਪਤਾ ਲੱਗ ਜੇ। ਹਾਂ ਮੈਡਮ, ਮੈਂ ਇਹੀ ਕਹਿੰਦੀ ਵੀ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਇਹੀ ਪਤਾ ਲੱਗ ਜੇ ਮੇਰੇ ਘਰ ਵਾਲੇ ਨੂੰ ਕਿਹਨੇ ਮਾਰਿਆ। ਮੈਨੂੰ ਤਾਂ ਇਨਸਾਫ ਚਾਹੀਦਾ। ਜਿਵੇਂ ਮੈਂ ਰੋਣ ਡਈ ਨਾ, ਮੈਨੂੰ ਪਤਾ ਮੈਡਮ, ਜਦੋਂ ਕਿਸੇ ਦਾ ਬੰਦਾ ਮਰ ਜਾਂਦਾ ਤਾਂ ਬਹੁਤ ਦੁੱਖ ਲੱਗਦਾ ਵੀ ਕੋਈ ਸੁਣਵਾਈ ਨਹੀਂ ਕਰਦਾ ਪਿਆ।
ਹੂੰ।
ਇਹਨੂੰ ਪਤਾ ਤਾਂ ਲੱਗੇ ਵੀ ਮੇਰੇ ਬੰਦੇ ਨੂੰ ਮਾਰਿਆ ਕਿਹਨੇ ਆ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਕੁੜੀਆਂ, ਇੱਕ ਬੇਟਾ।
ਕੀ ਕੰਮ ਕਰਦੇ ਹੋ ਤੁਸੀਂ?
ਕੁਛ ਨਹੀਂ, ਮੈਂ ਘਰਾਂ 'ਚ ਕੰਮ ਕਰਦੀ ਹਾਂ, ਕਿਰਾਏ 'ਤੇ ਰਹਿੰਦੀ ਹਾਂ।
ਅੱਛਾ, ਆਹ ਜਿਹੜਾ ਹੁਣ ਤੁਸੀਂ ਮਕਾਨ 'ਚ ਬੈਠੇ ਕਿਰਾਏ 'ਤੇ ਹੈ?
ਹਾਂਜੀ।
ਘਰਾਂ ਦੇ ਵਿੱਚ ਕੰਮ ਕਰਕੇ ਆਪਦੇ ਬੱਚਿਆਂ ਦਾ ਗੁਜ਼ਾਰਾ ਕਰਦੇ ਆ। ਤੇ ਇਹ ਤੁਹਾਡੇ ਹਸਬੈਂਡ ਕੀ ਕੰਮ ਕਰਦੇ ਸੀ?
ਹਾਂਜੀ ਹਾਂਜੀ। ਇਹ ਖੇਤੀ ਦਾ ਕਰਦੇ ਸੀ, ਠੇਕੇ 'ਤੇ ਪੈਲੀ ਰੱਖਦੇ ਸੀਗੇ।
ਠੀਕ। ਹੂੰ। ਕਿੰਨੇ ਵਾਰੀ ਤੁਸੀਂ ਜਿਹੜਾ ਹੈਗਾ ਇਹ ਐਪਲੀਕੇਸ਼ਨ ਐਸਐਸਪੀ ਨੂੰ ਭੇਜ ਚੁੱਕੇ ਹੋ?
ਮੈਂ ਇੱਕ ਵਾਰੀ ਮੈਡਮ ਗਈ ਸੀਗੀ, ਮੁੜ ਕੇ ਤਾਂ ਮੈਂ ਗਈ ਨਹੀਂ ਗੀ। ਕਹਿੰਦੇ ਸੀ ਕੋਈ ਨਹੀਂ ਤੁਹਾਨੂੰ ਫੋਨ ਆਊਗਾ, ਮੈਂ ਇਸ ਕਰਕੇ ਨਹੀਂ ਗਈ ਸੀ। ਮੈਂ ਕਿਹਾ ਕੋਈ ਨਹੀਂ ਫੋਨ ਲਾ ਲੈਣਗੇ।
ਫਿਰ ਆਇਆ ਫੋਨ ਦੁਬਾਰਾ?
ਕੋਈ ਫੋਨ ਨਹੀਂ ਆਇਆ।
ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਮੈਂ ਤਾਂ ਇਹ ਇਨਸਾਫ ਮੰਗਦੀ, ਮੇਰੇ ਘਰ ਵਾਲੇ ਨੂੰ ਇਨਸਾਫ ਮਿਲੇ, ਪਤਾ ਲੱਗੇ ਵੀ ਕਿਹਨੇ ਮਾਰਿਆ ਕਿਹਨੇ ਨਹੀਂ, ਮੇਰੇ ਸਾਹਮਣੇ ਉਹਦਾ ਕਾਤਲ ਅੱਖਾਂ ਦੇ ਕਰਨ।
ਹੂੰ। ਸੋ ਇਸ ਭੈਣ ਦੀ ਇਹ ਦਰਦਮਈ ਕਹਾਣੀ ਸੀ। ਇਹਨਾਂ ਦਾ ਇਹੀ ਕਹਿਣਾ ਹੈ ਕਿ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਦੇ ਤਿੰਨ ਬੱਚੇ ਪਾਲਦੀ ਹਾਂ। ਇਸ ਭੈਣ ਦੇ ਦੋ ਬੇਟੀਆਂ ਤੇ ਇੱਕ ਬੇਟਾ ਹੈਗਾ ਏ, ਤੇ ਆਪਦੇ ਪਤੀ ਦੇ ਇਨਸਾਫ ਦੀ ਮੰਗ ਭਾਲਦੀ ਹੈ ਪੁਲਿਸ ਪ੍ਰਸ਼ਾਸਨ ਤੋਂ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਇਹਨਾਂ ਦੀ ਕੋਈ ਗੱਲਬਾਤ ਨਹੀਂ ਕਰਦਾ ਪਿਆ ਹੈਗਾ। ਇੱਥੋਂ ਤੱਕ ਕਿ ਭੈਣ ਨੇ ਐਸਐਸਪੀ ਨੂੰ ਵੀ ਐਪਲੀਕੇਸ਼ਨਾਂ ਭੇਜੀਆਂ ਹੋਈਆਂ ਐਕਸੀਡੈਂਟ ਦੀ ਪੜਤਾਲ ਕਰਵਾਉਣ ਦੇ ਲਈ। ਫਿਲਹਾਲ ਕੋਈ ਵੀ ਪੁਲਿਸ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਪਰ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਪੁਲਿਸ ਨਾਲ ਕੰਟੈਂਟ ਕਰ ਕਨੈਕਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਵੀ ਜਿਹੜਾ ਇਹ ਮਾਮਲਾ ਤੁਹਾਡੇ ਸਾਹਮਣੇ ਆਇਆ ਤਾਂ ਉਹਨੂੰ ਕਿਵੇਂ ਦੇਖਦੇ ਹਾਂ। ਬਾਕੀ ਜੁੜੇ ਰਹੋ ਜੀ ਵੀਡੀਓ ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।